ਬਾਬਾ ਬਕਾਲਾ। ਸਾਧ ਸੰਗਤ, ਇਹਨੂੰ ਬਾਬਾ ਕਿਉਂ ਕਿਹਾ ਜਾਂਦਾ ਹੈ? ਅੱਠਵੇਂ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਉਣ ਲੱਗੇ ਤੇ ਉਹਨਾਂ ਨੂੰ ਸਿੱਖਾਂ ਨੇ ਪੁੱਛਿਆ ਵੀ ਅਗਲਾ ਗੁਰੂ, ਤੇ ਮਹਾਰਾਜ ਨੇ ਕਿਹਾ ਵੀ ਅਗਲਾ ਗੁਰੂ ਸਾਡਾ ਬਾਬਾ ਹੋਵੇਗਾ। ਬਾਬੇ ਤੋਂ ਭਾਵ ਹੁੰਦਾ ਹੈ ਦਾਦਾ। ਪੁਰਾਣੇ ਬਜ਼ੁਰਗ ਪੁੱਛਦੇ ਹੁੰਦੇ ਸੀ ਨਾ, ਉਹ ਕਾਕਾ ਤੇਰੇ ਬਾਬੇ ਦਾ ਨਾਂ ਕੀ ਆ? ਹੁਣ ਨਵੇਂ ਬੱਚਿਆਂ ਨੂੰ ਤੇ ਬਾਬੇ ਬਾਰੇ ਵੀ ਨਹੀਂ ਪਤਾ। ਦਾਦੇ ਨੂੰ ਵੀ ਬਾਬਾ ਕਿਹਾ ਜਾਂਦਾ ਪੰਜਾਬ 'ਚ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਬਾਬਾ ਹੀ ਲੱਗਦਾ ਗੁਰੂ ਤੇਗ ਬਹਾਦਰ ਸਾਹਿਬ, ਕਿਉਂਕਿ ਉਹ ਬਾਬੇ ਗੁਰਦਿੱਤੇ ਦਾ ਭਰਾ ਵਾ ਗੁਰੂ ਤੇਗ ਬਹਾਦਰ, ਤੇ ਬਾਬਾ ਗੁਰਦਿੱਤਾ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਬਾਬਾ ਵਾ, ਦਾਦਾ ਵਾ, ਤੇ ਦਾਦੇ ਦਾ ਭਰਾ ਬਾਬਾ ਹੀ ਹੁੰਦਾ ਹੈ ਸਾਧ ਸੰਗਤ। ਤੇ ਮਹਾਰਾਜ ਨੂੰ ਪਤਾ ਸੀ ਵੀ ਸਾਡੇ ਬਾਬੇ ਨੇ ਹੁਣ ਗੁਰਤਾ ਗੱਦੀ ਤੇ ਬਹਿਣਾ, ਤੇ ਉਹਨਾਂ ਨੇ ਸੰਗਤਾਂ ਨੂੰ ਕਹਿਤਾ ਵੀ ਬਾਬਾ ਬਸੇ ਗ੍ਰਾਮ ਬਕਾਲੇ, ਬਕਾਲੇ ਤੋਂ ਬਾਬਾ ਬਕਾਲਾ ਹੋ ਗਿਆ, ਤੇ ਬਾਬੇ ਬਕਾਲੇ ਬਾਈ ਆ ਕੇ ਬਹਿ ਗਏ। ਜਿਵੇਂ ਅੱਜ ਦਾਅਵਾ ਕਰਦੇ ਨਾ ਕਈ ਪੰਜਾਬ 'ਚ ਵੀ ਅਸੀਂ ਗੁਰੂ, ਅਸੀਂ ਗੁਰੂ, ਉਹ ਸਮਾਂ ਪਾ ਕੇ ਕਈ ਤੇ ਦੁਨੀਆ ਤੋਂ ਮਰ ਖੱਪ ਗਏ, ਕਈ ਜੇਲ੍ਹਾਂ 'ਚ ਚਲੇ ਗਏ, ਪਰ ਉਹਨਾਂ ਦੇ ਸ਼ਰਧਾਲੂ ਇੰਨੇ ਮੂਰਖ ਤੇ ਅੰਨੇ ਨੇ, ਅਜੇ ਵੀ ਉਹਨਾਂ ਨੂੰ ਗੁਰੂ ਹੀ ਕਹੀ ਜਾਂਦੇ ਨੇ। ਪਰ ਦੁਨੀਆ ਤੇ ਜੇ ਕੋਈ ਸੱਚਾ ਗੁਰੂ ਹੈ, ਉਹ ਕੇਵਲ ਤੇ ਕੇਵਲ ਸ਼ਬਦ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਜਿਸ ਗੁਰੂ ਦੇ ਚੌਰ, ਜਿਸ ਗੁਰੂ ਦੇ ਹੁਕਮਨਾਮੇ, ਜਿਸ ਗੁਰੂ ਦੇ ਤਖਤ ਇਹ ਦੁਨੀਆ ਦੇ ਉੱਤੇ ਸਦਾ ਕਾਇਮ ਰਹਿਣੇ ਨੇ। ਸਾਧ ਸੰਗਤ ਜੀ, ਕਾਇਮ ਦਾਇਮ ਸਦਾ ਪਾਤਸ਼ਾਹੀ, ਇਹ ਉਹ ਗੁਰੂ ਹੈ ਜਿਹਦੀ ਪਾਤਸ਼ਾਹੀ ਸਦਾ ਕਾਇਮ ਰਹਿਣੀ ਹੈ। ਹਕੂਮਤਾਂ ਲੋਕ ਪੰਜ ਸਾਲ ਲਈ ਚੁਣਦੇ ਨੇ, ਜੇ ਕੋਈ ਚੰਗਾ ਕੰਮ ਕਰੇ ਤੇ ਉਹਨੂੰ ਦਿਲ 'ਚ ਭਾਉਂਦੇ ਨੇ, ਤੇ ਜੇ ਕੋਈ ਲੋਕਾਂ ਦੀਆਂ ਉਮੀਦਾਂ ਤੇ ਖਰਾ ਨਾ ਉਤਰੇ, ਉਹਨੂੰ ਧਰਤੀ 'ਚੋਂ ਉਖਾੜ ਕੇ ਪੁੱਟ ਸੁੱਟਦੇ ਨੇ, ਫਿਰ ਉਹਦਾ ਕਿਲਾ ਤਬਾਹ ਕਰ ਦਿੰਦੇ। ਪਰ ਦੁਨੀਆ ਤੇ ਇੱਕੋ ਹੀ ਇੱਕ ਸਤਿਗੁਰੂ ਹੈ ਜਿਹਦੇ ਵਰਗਾ ਦੁਨੀਆ ਤੇ ਕੋਈ ਰਾਜਾ ਨਹੀਂ, ਜਿਹਦਾ ਦਰਬਾਰ ਇਹ ਸਦਾ ਨਿਹਚਲ ਹੈ, ਹਿੱਲਣ ਵਾਲਾ ਨਹੀਂ, ਜਿਹਦਾ ਤਖਤ ਨਿਹਚਲ ਹੈ। ਆਪਾਂ ਤੇ ਬਾਣੀ 'ਚ ਪੜ੍ਹਦੇ ਰੋਜ਼ ਹੀ, ਕਿੱਡਾ ਪਿਆਰਾ ਸ਼ਬਦ ਹੈ, ਮਹਾਰਾਜ ਲਿਖਦੇ ਨੇ, ਕਹਿੰਦੇ ਵੱਡਾ ਤੇਰਾ ਦਰਬਾਰ, ਮਹਾਰਾਜ ਤੇਰਾ ਦਰਬਾਰ ਵੱਡਾ ਹੈ। ਯਾਦ ਰੱਖਿਓ, ਕਰਤਾਰਪੁਰ ਸਾਹਿਬ ਧਰਮਸ਼ਾਲ ਸੀ, ਖਡੂਰ ਸਾਹਿਬ ਵੀ ਧਰਮਸ਼ਾਲ ਸੀ, ਗੋਇੰਦਵਾਲ ਸਾਹਿਬ ਵੀ ਧਰਮਸ਼ਾਲ ਸੀ, ਤੇ ਪਹਿਲਾ ਦਰਬਾਰ ਗੁਰੂ ਅਰਜਨ ਦੇਵ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਣਾਇਆ। ਤੇ ਦਰਬਾਰ ਕੌਣ ਬਣਾਉਂਦਾ ਹੈ? ਮਹਾਰਾਜੇ। ਇਹਦਾ ਮਤਲਬ ਵੀ ਗੁਰੂ ਰਾਜਿਆਂ ਦਾ ਰਾਜਾ ਤੇ ਮਹਾਰਾਜਿਆਂ ਦਾ ਵੀ ਮਹਾਰਾਜਾ। ਇਹੀ ਗੱਲ ਤੇ ਸਮੇਂ ਦੀ ਹਕੂਮਤ ਨੂੰ ਪ੍ਰਵਾਨ ਨਹੀਂ ਹੋਈ। ਉਹਨਾਂ ਕਿਹਾ ਦਰਬਾਰ ਦਿੱਲੀ ਦਾ ਰਾਜਾ ਤੇ ਲਾਵੇ, ਪਰ ਗੁਰੂ ਨੇ ਕਿਹੜਾ ਦਰਬਾਰ ਬਣਾਤਾ ਹੈ ਅੰਮ੍ਰਿਤਸਰ ਸਾਹਿਬ? ਸਾਧ ਸੰਗਤ, ਇਸ ਕਰਕੇ ਉਹ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਰੋਧੀ ਬਣ ਗਏ। ਖੈਰ, ਬਾਈ ਗੁਰੂ ਬਹਿ ਗਏ ਮੰਜੀਆਂ ਲਾ ਕੇ।
ਤੇ ਇਧਰ ਬਾਬੇ ਮੱਖਣ ਸ਼ਾਹ ਦਾ ਡੁੱਬਦਾ ਜਹਾਜ਼ ਜਿਹੜਾ ਸੂਰਤ ਦੀ ਬੰਦਰਗਾਹ ਤੇ ਗੁਜਰਾਤ ਦੇ ਇਲਾਕੇ ਵਿੱਚ ਜਦੋਂ ਤੂਫਾਨ ਦੀ ਲਪੇਟ ਵਿੱਚ ਆ ਗਿਆ ਨਾ, ਤੇ ਮੱਖਣ ਸ਼ਾਹ ਦੇ ਨਾਲ ਦੇ ਸਨਾਤਨੀ ਸੀ, ਉਹਨਾਂ ਨੇ ਦੇਵੀ ਦੇਵਤਿਆਂ ਨੂੰ ਅਰਾਧਿਆ ਤੇ ਜਦੋਂ ਵੇਖਿਆ ਵੀ ਜਹਾਜ਼ ਡੁੱਬਣੋਂ ਬਚੂਗਾ ਨਹੀਂ, ਤੇ ਬਾਬੇ ਨੂੰ ਕਹਿਣ ਲੱਗੇ, ਬਾਬਾ ਅੱਜ ਦੁਨੀਆ ਦੀ ਕੋਈ ਤਾਕਤ ਬਚਾ ਨਹੀਂ ਸਕਦੀ, ਡੁੱਬਾਂਗੇ, ਮਰਾਂਗੇ। ਤੇ ਬਾਬੇ ਮੱਖਣ ਸ਼ਾਹ ਨੂੰ ਆਪਣੇ ਬਜ਼ੁਰਗਾਂ ਦੀਆਂ ਕਈਆਂ ਗੱਲਾਂ ਤੇ ਭਰੋਸਾ ਸੀ, ਕਿਉਂਕਿ ਬਾਬੇ ਮੱਖਣ ਸ਼ਾਹ ਦੇ ਵੱਡੇ ਬਜ਼ੁਰਗ ਹੋਏ ਨੇ ਬਾਬਾ ਸੌਣ, ਇਹ ਮੁਜ਼ੱਫਰਾਬਾਦ ਦੇ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਬਾਬੇ ਸੌਣ ਦੇ ਘਰ ਤੇਰਾਂ ਦਿਨ ਰਹੇ ਨੇ ਸਾਧ ਸੰਗਤ। ਤੇ ਜਦੋਂ ਤੁਰਨ ਲੱਗੇ ਤੇ ਬਾਬੇ ਸੌਣ ਨੇ ਕਿਹਾ, ਮਹਾਰਾਜ ਦੁਬਾਰਾ ਮੇਲਾ ਕਦੋਂ ਹੋਏਗਾ? ਤੇ ਬਾਬਾ ਨਾਨਕ ਜੀ ਕਹਿ ਗਏ ਸੀ, ਬਾਬਾ ਸੌਣ ਜੇ ਤੇ ਜੁੜਿਓ ਸਰੀਰ ਨਾਲ ਤੇ ਹੋ ਸਕਦਾ ਦੁਬਾਰਾ ਨਾ ਮਿਲੀਏ, ਪਰ ਜੇ ਸ਼ਬਦ ਨਾਲ ਜੁੜੇਗਾ, ਜਿਹੜੀ ਬਾਣੀ ਤੇਰੇ ਘਰ ਵਿੱਚ ਰਹਿ ਕੇ ਤੈਨੂੰ ਪੜ੍ਹਾਈ, ਜੇ ਬਾਣੀ ਦਾ ਆਸਰਾ ਲਵੇਂਗਾ ਨਾ, ਤੇ ਲਿਖ ਕੇ ਦੇ ਦਿੰਨੇ ਤੂੰ ਤੇ ਕੀ, ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਵੀ ਕੋਈ ਸੰਕਟ ਆਇਆ ਨਾ, ਗੁਰੂ ਨਾਨਕ ਦੇ ਚਰਨਾਂ 'ਚ ਜੋਦੜੀ ਕਰੀ, ਜਾਂ ਤੇਰੇ ਨਾਲ ਵਾਅਦਾ ਰਿਹਾ ਕਿ ਕੋਈ ਵੀ ਸੰਕਟ ਵੱਡੇ ਤੋਂ ਵੱਡਾ ਹੋਇਆ, ਗੁਰੂ ਨਾਨਕ ਤੇਰੇ ਤੇ ਮਿਹਰਬਾਨ ਹੋਵੇਗਾ। ਉਹਦੀ ਸਤਵੀਂ ਵੰਸ਼ ਚੋਂ ਬਾਬਾ ਮੱਖਣ ਸ਼ਾਹ ਸੀ। ਤੇ ਭਰੋਸਾ ਤੇ ਉਹੀ ਹੁੰਦਾ ਹੈ ਨਾ ਜਿਹੜਾ ਐ ਨਿਸ਼ਚੇ ਨਾਲ ਬੰਦਾ ਕਰੇ। ਤੇ ਸਾਧ ਸੰਗਤ ਜੀ, ਉਹਨੇ ਕਿਹਾ ਆਪਣੇ ਸਾਥੀਆਂ ਨੂੰ, ਕਹਿੰਦਾ ਏਦਾਂ ਨਾ ਕਹੋ, ਅਜੇ ਇੱਕ ਗੁਰੂ ਹੈ ਜਿਹਦੇ ਅੱਗੇ ਆਪਾਂ ਬੇਨਤੀ ਕਰਨੀ, ਅਰਜ਼ੋਈ ਕਰਨੀ। ਤੇ ਜਦੋਂ ਫਿਰ ਜਪਜੀ ਦਾ ਪਾਠ ਕਰਕੇ ਗੁਰੂ ਨਾਨਕ ਦੇ ਚਰਨਾਂ 'ਚ ਬੇਨਤੀ ਕੀਤੀ, ਸਾਡਾ ਇਤਿਹਾਸ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ ਤੇ ਬਾਬੇ ਮੱਖਣ ਸ਼ਾਹ ਦਾ ਡੁੱਬਦਾ ਜਹਾਜ਼ ਬੰਨੇ ਲਾ ਦਿੱਤਾ। ਉਹ ਤੇ ਦੁਨਿਆਵੀ ਜਹਾਜ਼ ਸੀ, ਗੁਰੂ 'ਚ ਇੰਨੀ ਕਲਾ ਹੈ, ਇਹ ਸਾਡੇ ਜੀਵਨ ਰੂਪੀ ਬੇੜਾ ਜਿਹਨੂੰ ਲਹਿਰਾਂ ਆ ਕੇ ਤੰਗ ਕਰਦੀਆਂ ਨੇ, ਪਰੇਸ਼ਾਨ ਕਰਦੀਆਂ ਨੇ। ਸਾਧ ਸੰਗਤ, ਕਦੇ ਕਾਮ ਦਾ ਵਾਵ ਰੋਲਾ, ਕਦੇ ਕ੍ਰੋਧ ਦਾ ਝੱਖੜ, ਕਦੇ ਲੋਭ ਮੋਹ ਤੇ ਹੰਕਾਰ ਦਾ ਝੱਖੜ। ਸਾਡੇ ਪਾਤਸ਼ਾਹ ਏਡੇ ਮਹਾਨ ਨੇ, ਇਹ ਤਾਂ ਸਾਡੇ ਜੀਵਨ ਰੂਪੀ ਬੇੜੇ ਨੂੰ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦੇ ਨੇ। ਉਹ ਤੇ ਇੱਕ ਆਮ ਬੇੜਾ ਸੀ, ਕਿਉਂਕਿ ਇਹਨੂੰ ਵੀ ਬੇੜਾ ਲਿਖਿਆ ਮਹਾਰਾਜ ਨੇ ਬਾਣੀ 'ਚ, ਇਹ ਸਰੀਰ ਨੂੰ। ਆਪਾਂ ਪੜ੍ਹਦੇ ਨਾ ਬਾਬਾ ਫਰੀਦ ਜੀ ਦਾ ਬਚਨ, ਕਹਿੰਦੇ ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਊਛਲੈ ਤਬ ਤਰਨ ਦੋਹੇਲਾ। ਬੜਾ ਪਿਆਰਾ ਸ਼ਬਦ ਹੈ, ਇੱਥੇ ਸਰੀਰ ਨੂੰ ਵੀ ਬੇੜਾ ਲਿਖਿਆ। ਤੇ ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਉਹਦਾ ਡੁੱਬਦਾ ਜਹਾਜ਼ ਬੰਨੇ ਲਾਇਆ, ਤੇ ਇਹਦੇ ਤੋਂ ਸਿੱਖਿਆ ਕੀ ਮਿਲੀ ਵੀ ਜਿਹੜਾ ਗੁਰੂ ਤੇ ਭਰੋਸਾ ਰੱਖੇ ਨਾ, ਖਾਲਸਾ ਜੀ, ਗੁਰੂ ਕਦੇ ਆਪਣੇ ਸਿੱਖ ਦਾ ਮੋਢਾ ਨਹੀਂ ਲੱਗਣ ਦਿੰਦਾ, ਉਹਦੀ ਥਾਂ ਤੇ ਆ ਕੇ ਗੁਰੂ ਨੂੰ ਭਾਵੇਂ ਖੁਦ ਮੋਢਾ ਲਾਉਣਾ ਪਵੇ। ਆਪਾਂ ਬਾਣੀ 'ਚ ਪੜ੍ਹਦੇ ਹਾਂ, ਜਾਮ ਗੁਰੂ ਹੋਏ ਵੱਲ ਧਨੇ ਕਿਆ ਗਰਵ ਦਿਜੈ। ਧਨੇ ਦਾ ਮਤਲਬ ਪਤਾ ਕੀ ਆ? ਧਨ, ਮਾਇਆ।